ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਿਕੰਜਾ ਕੱਸਣ ਜਾ ਰਹੀ ਹੈ। ਭਗਵੰਤ ਮਾਨ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਲੈ ਕੇ ਚਿੰਤਤ ਨੇ ਜਿਹੜੇ ਮੁਲਾਜ਼ਮ ਕਾਲੀਆਂ ਭੇਡਾਂ ਦੇ ਤੌਰ ਤੇ ਜਾਣੇ ਜਾਂਦੇ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ ਹੁਣ ਸ਼ਿਕੰਜਾ ਕੱਸਣ ਦੇ ਰੋਹ ਦੇ ਵਿੱਚ ਆ ਚੁੱਕੀ ਹੈ ਸਰਕਾਰ ਤੇ ਇਸ ਨੂੰ ਲੈ ਕੇ ਰਿਪੋਰਟਾਂ ਵੀ ਖੰਗਾਲੀਆਂ ਜਾਣ ਲੱਗੀਆਂ ਨੇ। ਕੀ ਹੈ ਪੂਰਾ ਮਾਜਰਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਅਕਸ ਹਮੇਸ਼ਾ ਹੀ ਧੁੰਦਲਾ ਰਿਹਾ ਹੈ। ਕੁਝ ਚੰਗੇ ਪੁਲਿਸ ਮੁਲਾਜ਼ਮ ਵੀ ਇਸ ਦੀ ਭੇਟ ਚੜ੍ਹਦੇ ਰਹੇ। ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਇੰਨੀਆਂ ਜ਼ਿਆਦਾ ਨੇ ਕਿ ਅੱਜ ਉਹਨਾਂ ਦੀ ਰਿਪੋਰਟ ਤਿਆਰ ਹੋ ਰਹੀ ਹੈ ਤਾਂ ਸਮਾਂ ਲੱਗ ਰਿਹਾ ਹੈ ਕਿ ਕਿਹਨੂੰ ਛੱਡਿਆ ਜਾਵੇ ਤੇ ਕਿਹਨੂੰ ਜਿਹੜਾ ਉਸ ਰਿਪੋਰਟ 'ਚ ਸ਼ਾਮਲ ਕੀਤਾ ਜਾਵੇ। ਵੱਖ-ਵੱਖ ਮਾਮਲਿਆਂ ਦੇ ਵਿੱਚ ਥਾਣਿਆਂ ਦਾ ਜਿਸ ਪ੍ਰਕਾਰ ਹਾਲ ਹੈ, ਜਿਸ ਪ੍ਰਕਾਰ ਥਾਣਿਆਂ ਦੇ ਵਿੱਚ ਕਾਰਵਾਈਆਂ ਹੁੰਦੀਆਂ ਨੇ, ਜਿਸ ਪ੍ਰਕਾਰ ਹਫ਼ਤਾ ਵਸੂਲੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਨਾਲ ਅਪਰਾਧਿਕ ਜਿਹੜਾ ਜਾਲ ਹੈ, ਜਿਹੜਾ ਤਾਣਾ ਬਾਣਾ ਹੈ, ਉਹਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਕਿਸ ਤਰ੍ਹਾਂ ਨਾਲ ਆਪਣੀ ਭੂਮਿਕਾ ਨਿਭਾਉਂਦੇ ਆ, ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ। ਤੇ ਇਹਨਾਂ ਦੇ ਤਾਰ ਕਿਹੜੇ-ਕਿਹੜੇ ਸਿਆਸੀ ਆਗੂਆਂ ਦੇ ਹੱਥਾਂ ਦੇ ਵਿੱਚ ਨੇ, ਇਹ ਵੀ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ। ਸਵਾਲ ਇਹ ਹੈ ਕਿ ਭੇਡਾਂ ਕਿੱਥੇ-ਕਿੱਥੇ ਜਿਹੜਾ ਆਪਣੇ ਪਲੱਗ ਫਿੱਟ ਕਰੀ ਬੈਠੀਆਂ ਨੇ ਤੇ ਹੁਣ ਤੱਕ ਬਚਦੀਆਂ ਆਈਆਂ ਨੇ ਤੇ ਹੁਣ ਇਹਨਾਂ ਦੇ ਉੱਤੇ ਸ਼ਿਕੰਜਾ ਕਿਸ ਤਰ੍ਹਾਂ ਨਾਲ ਕੱਸਿਆ ਜਾ ਰਿਹਾ, ਇਹਦੇ ਬਾਰੇ ਗੱਲ ਕਰਨੀ ਹੈ। ਦਰਅਸਲ ਮੀਡੀਆ ਰਿਪੋਰਟਾਂ ਦੇ ਮੁਤਾਬਕ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਕਾਲੀਆਂ ਭੇਡਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਤੇ ਉਹਨਾਂ ਤੇ ਕਾਰਵਾਈ ਦਾ ਮਨ ਵੀ ਬਣਾਇਆ ਗਿਆ ਹੈ। ਪੁਲਿਸ ਵਿਚਲੀਆਂ ਕਾਲੀਆਂ ਭੇਡਾਂ ਦੀ ਪਛਾਣ 'ਚ ਲੱਗ ਚੁੱਕਿਆ ਹੈ ਪੰਜਾਬ ਦਾ ਗ੍ਰਹਿ ਵਿਭਾਗ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ। ਪੰਜਾਬ ਪੁਲਿਸ ਵਿਚਲੀਆਂ ਕਾਲੀਆਂ ਭੇਡਾਂ ਦੀ ਸ਼ਨਾਖਤ ਪੰਜਾਬ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੇ ਗ੍ਰਹਿ ਵਿਭਾਗ ਵੱਲੋਂ ਇਹਨਾਂ ਕਾਲੀਆਂ ਭੇਡਾਂ ਦੀ ਪਛਾਣ ਕਰਕੇ ਸੂਚੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਸੌਂਪੀ ਜਾਣੀ ਹੈ। ਪੰਜਾਬ ਵਿਧਾਨ ਸਭਾ ਦੇ ਮੌਨਸੂਨ ਇਜਲਾਸ ਦੇ ਦੌਰਾਨ ਸਪੀਕਰ ਸੰਧਵਾਂ ਨੇ ਗ੍ਰਹਿ ਵਿਭਾਗ ਨੂੰ ਪੱਤਰ ਲਿਖ ਕੇ ਪੰਜਾਬ ਪੁਲਿਸ ਅਤੇ ਹੋਰਨਾਂ ਵਿਭਾਗਾਂ ਵਿਚਲੀਆਂ ਕਾਲੀਆਂ ਭੇਡਾਂ ਦੀ ਪਛਾਣ ਕਰਨ ਵਾਸਤੇ ਕਿਹਾ ਸੀ। ਗ੍ਰਹਿ ਵਿਭਾਗ ਨੇ ਸਪੀਕਰ ਤੋਂ ਇਸ ਪੂਰੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਾਸਤੇ 10 ਦਿਨਾਂ ਦਾ ਸਮਾਂ ਮੰਗਿਆ। ਵਿਭਾਗ ਨੇ ਉਹਨਾਂ ਸਾਰੇ ਪੁਲਿਸ ਅਧਿਕਾਰੀਆਂ, ਮੁਲਾਜ਼ਮਾਂ ਦੀ ਸੂਚੀ ਤਿਆਰ ਕਰਨ ਦਾ ਅਮਲ ਸ਼ੁਰੂ ਕਰ ਦਿੱਤਾ ਹੈ, ਜਿਨ੍ਹਾਂ ਖਿਲਾਫ ਪੁਲਿਸ ਜਾਂ ਵਿਜੀਲੈਂਸ ਬਿਊਰੋ ਵੱਲੋਂ ਕੇਸ ਦਰਜ ਕੀਤੇ ਗਏ ਨੇ। ਸਪੀਕਰ ਨੂੰ ਇਹ ਸੂਚੀ ਅਗਲੇ ਹਫ਼ਤੇ ਭੇਜੀ ਜਾਣੀ ਹੈ। ਸਰਕਾਰੀ ਸੂਤਰਾਂ ਦੇ ਅਨੁਸਾਰ ਅਜਿਹੇ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਹੈ ਅਤੇ ਇਹਨਾਂ ਵਿੱਚੋਂ ਹਰੇਕ ਖਿਲਾਫ ਕੀਤੀ ਗਈ ਕਾਰਵਾਈ ਤੇ ਉਹਨਾਂ ਦੇ ਕੇਸਾਂ ਦੀ ਕਾਨੂੰਨੀ ਸਥਿਤੀ ਦਾ ਵੇਰਵਾ ਇਕੱਠਾ ਕਰਨ ਵਿੱਚ ਸਮਾਂ ਲੱਗੇਗਾ। ਕੰਪਟਰੋਲਰ ਅਤੇ ਆਡੀਟਰ ਜਨਰਲ ਕੈਗ ਨੇ ਸਾਲ 2016-17 ਦੀ ਆਪਣੀ ਰਿਪੋਰਟ ਵਿੱਚ ਕਿਹਾ ਸੀ ਕਿ ਨਸ਼ਾ ਤਸਕਰੀ ਦੇ ਕੇਸਾਂ 'ਚੋਂ 756 ਮੁਲਜ਼ਮ ਬਰੀ ਹੋਏ, ਜਿਨ੍ਹਾਂ ਵਿੱਚੋਂ 532 ਮੁਲਜ਼ਮ ਜੋ ਕਿ ਟੋਟਲ ਦਾ ਕੁੱਲ ਦਾ 70% ਬਣਦੇ ਨੇ। ਪੰਜਾਬ ਵਿਧਾਨ ਸਭਾ ਦੇ ਮੌਨਸੂਨ ਇਜਲਾਸ ਦੌਰਾਨ ਸਪੀਕਰ ਨੇ ਆਪਣੇ ਹਲਕੇ ਦੇ ਏਐਸਆਈ ਬੋਹੜ ਸਿੰਘ ਦੇ ਹਵਾਲੇ ਨਾਲ ਪੁਲਿਸ ਵਿੱਚ ਕਾਲੀਆਂ ਭੇਡਾਂ ਹੋਣ ਦੀ ਗੱਲ ਸਦਨ ਵਿੱਚ ਰੱਖਦਿਆਂ ਬੋਹੜ ਸਿੰਘ ਦੇ ਮਾਮਲੇ 'ਚ ਡੀਜੀਆਈ ਤੋਂ ਰਿਪੋਰਟ ਤਲਬ ਕੀਤੀ ਸੀ। ਇਸ ਤੋਂ ਬਾਅਦ ਰੌਲਾ ਪੈਣ ਤੋਂ ਉਹਨਾਂ ਨੇ ਸਮੁੱਚੇ ਵਿਭਾਗ ਦੀ ਜਿਹੜੀ ਇਹ ਗੱਲ ਕਰ ਲਈ, ਕਾਲੀਆਂ ਭੇਡਾਂ ਨੂੰ ਪਰਿਭਾਸ਼ਿਤ ਕਰਨਾ ਗ੍ਰਹਿ ਵਿਭਾਗ ਦੇ ਲਈ ਵੱਡੀ ਸਮੱਸਿਆ ਬਣ ਚੁੱਕਿਆ ਹੈ। ਗ੍ਰਹਿ ਵਿਭਾਗ ਲਈ ਇਹ ਵੱਡਾ ਸੰਕਟ ਹੈ ਕਿ ਕਾਲੀਆਂ ਭੇਡਾਂ ਨੂੰ ਪਰਿਭਾਸ਼ਿਤ ਕਿਵੇਂ ਕੀਤਾ ਜਾਵੇ ਤੇ ਇਸ ਕੈਟਾਗਰੀ ਵਿੱਚ ਪੁਲਿਸ ਮੁਲਾਜ਼ਮਾਂ ਤੇ ਅਫਸਰਾਂ ਨੂੰ ਕਿਸ ਆਧਾਰ ਤੇ ਸ਼ਾਮਲ ਕੀਤਾ ਜਾਵੇ। ਪ੍ਰਸ਼ਾਸਨਿਕ ਰਿਕਾਰਡ ਵਿੱਚ ਕਾਲੀਆਂ ਭੇਡਾਂ ਬਾਰੇ ਕੁਝ ਵੀ ਕਿਧਰੇ ਦਰਜ ਨਹੀਂ ਹੈ ਤੇ ਨਾ ਹੀ ਪੁਲਿਸ ਨੇ ਰਿਕਾਰਡ ਵਿੱਚ ਦਾਗੀ ਲੋਕਾਂ ਨੂੰ ਕੋਈ ਅਜਿਹਾ ਲਕਬ ਦਿੱਤਾ ਹੈ। ਗ੍ਰਹਿ ਵਿਭਾਗ ਵੱਲੋਂ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਅਫਸਰਾਂ ਨੂੰ ਸੂਚੀ ਵਿੱਚ ਤਰਜੀਹ ਰੱਖਿਆ ਜਾਵੇਗਾ ਜਿਨ੍ਹਾਂ ਨੇ ਵਾਰ-ਵਾਰ ਜੁਰਮ ਕੀਤਾ ਹੈ। ਜ਼ਿਆਦਾਤਰ ਪੁਲਿਸ ਮੁਲਾਜ਼ਮਾਂ ਤੇ ਅਫਸਰਾਂ ਦੇ ਨੇ ਨਸ਼ਾ ਤਸਕਰੀ ਅਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਹੀ ਮੁਕੱਦਮੇ ਦਰਜ ਹੋਏ ਨੇ। ਇਹ ਹੁਣ ਵੱਡੀ ਗੱਲ ਹੈ, ਇਕੱਲਾ ਨਸ਼ਾ ਤਸਕਰੀ ਤੇ ਭ੍ਰਿਸ਼ਟਾਚਾਰ ਦੇ ਤਾਂ ਮੁਕੱਦਮੇ ਦਰਜ ਹੋ ਜਾਂਦੇ ਨੇ। ਇਹ ਕਈ ਵਾਰ ਅਫਸਰਾਂ ਦੀ ਕਹਿ ਲਈਏ, ਕਈ ਵਾਰ ਲਾਗ ਡਾਟ ਕਹਿ ਲਈਏ, ਵਿਭਾਗੀ ਕਿਸੇ ਨਾ ਕਿਸੇ ਤਰੀਕੇ ਇਹ ਹੋ ਜਾਂਦੇ ਨੇ। ਸਵਾਲ ਇਹ ਹੈ ਕਿ ਜਿਹੜੇ ਹਰ ਰੋਜ਼ ਪਿੰਡਾਂ ਦੇ ਵਿੱਚ ਨਿੱਕੇ ਨਿੱਕੇ ਸਮੱਸਿਆਵਾਂ, ਸ਼ਹਿਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਸਮੱਸਿਆਵਾਂ, ਜਿਹੜਾ ਸਟਰੀਟ ਕ੍ਰਾਈਮ ਹੈ ਉਹਦੇ ਨਾਲ ਮਿਲੀ ਭੁਗਤ ਹੈ ਜਿਹੜੀ ਪੁਲਿਸ ਮੁਲਾਜ਼ਮਾਂ ਦੀ, ਖਾਸ ਕਰਕੇ ਥੱਲੜਲੇ ਲੈਵਲ ਦੇ ਥਾਣਾ ਪੱਧਰ ਦੇ ਪੁਲਿਸ ਮੁਲਾਜ਼ਮਾਂ ਦੀ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਬਚਾਇਆ ਜਾਂਦਾ ਹੈ, ਕਿਸ ਤਰ੍ਹਾਂ ਨਾਲ ਗਵਾਹੀਆਂ ਜਿਹੜੀਆਂ ਨੇ ਉਹ ਬਦਲੀਆਂ ਜਾਂਦੀਆਂ ਨੇ, ਸਬੂਤ ਇਕੱਠੇ ਨਹੀਂ ਕੀਤੇ ਜਾਂਦੇ, ਜਾਂਚ ਅੱਧ ਵਿਚਾਲੇ ਲਟਕਦੀ ਰਹਿੰਦੀ ਹੈ, ਚਲਾਨ ਕਈ ਕਈ ਮਹੀਨੇ ਸਹੀ ਤਰੀਕੇ ਨਾਲ ਤਿਆਰ ਹੋ ਕੇ ਪੇਸ਼ ਨਹੀਂ ਹੁੰਦੇ। ਇਹ ਸਾਰੀਆਂ ਚੀਜ਼ਾਂ ਕਿੱਥੋਂ ਆਉਂਦੀਆਂ ਨੇ? ਇਹ ਰਿਸ਼ਵਤ ਦੇ ਨਾਲ ਸਿੱਧੇ ਸਿੱਧਾ ਸੰਬੰਧ ਹੈ। ਦੂਜਾ ਇਹ ਨੈਕਸਸ ਹੈ, ਇਹ ਨੈਕਸਸ ਇਕੱਲਾ ਪੰਜਾਬ ਪੁਲਿਸ 'ਚ ਨਹੀਂ ਹੈ, ਇਹ ਨੈਕਸਸ ਸਿਆਸੀ ਤੌਰ ਤੇ ਵੀ ਹੈ। ਸਿਆਸੀ ਤੌਰ ਤੇ ਜਿੰਨਾ ਸਮਾਂ ਪੋਲੀਟੀਕਲ will ਲੈ ਕੇ, ਇੱਛਾ ਸ਼ਕਤੀ ਲੈ ਕੇ ਇਸ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਓਨਾ ਸਮਾਂ ਇਹ ਸਾਰੀਆਂ ਚੀਜ਼ਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਨੇ, ਇਸ ਤੋਂ ਵੱਧ ਕੇ ਕੁਛ ਨਹੀਂ। ਜੇਕਰ ਵਾਕਈ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਪੰਜਾਬ ਪੁਲਿਸ ਨੂੰ ਸੁਧਾਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਬੜੇ ਸਖਤ ਸਟੈਪ ਲੈਣੇ ਪੈਣੇ ਨੇ, ਨਵੀਆਂ ਭਰਤੀਆਂ ਕਰਨੀਆਂ ਪੈਣੀਆਂ ਨੇ, ਟ੍ਰੇਨਿੰਗ ਦਾ ਤਰੀਕਾ ਬਦਲਣਾ ਪੈਣਾ ਹੈ ਤੇ ਪੰਜਾਬ ਪੁਲਿਸ ਦੇ ਐਕਟ ਨੂੰ ਬਕਾਇਦਗੀ ਦੇ ਨਾਲ ਬਦਲਣਾ ਪੈਣਾ ਹੈ। ਥਾਣਾ ਕਲਚਰ ਨੂੰ ਬਦਲਣ ਦੇ ਲਈ ਕਦਮ ਚੁੱਕਣੇ ਚਾਹੀਦੇ ਨੇ। ਗੱਡੀਆਂ ਵੱਡੀਆਂ ਲੈ ਕੇ ਦੇਣ ਨਾਲ ਕੋਈ ਬਹੁਤੀ ਸਾਰਥਕਤਾ ਨਹੀਂ ਆਉਣੀ। ਗੱਲ ਤਾਂ ਇਹ ਹੈ ਕਿ ਗੱਡੀ ਸਮੇਂ ਤੇ ਪਹੁੰਚ ਵੀ ਗਈ, ਮੰਨ ਲਓ ਦੁਰਘਟਨਾ ਦੀ ਥਾਂ ਤੇ ਗੱਡੀ ਤਾਂ ਸਮੇਂ ਤੇ ਪਹੁੰਚ ਜੂਗੀ, ਗੱਡੀ ਨੇ ਤਾਂ ਨਹੀਂ ਦੇਖਣਾ ਭ੍ਰਿਸ਼ਟਾਚਾਰ, ਗੱਡੀ ਨੂੰ ਕੀ ਪਤਾ ਕਿ ਪੈਸੇ ਲਏ ਹੈ ਕਿ ਨਹੀਂ ਲਏ, ਇਹ ਤਾਂ ਚਲਾਉਣ ਵਾਲੇ ਨੂੰ ਪਤਾ ਨਾ ਕਿ ਮੈਂ ਲਏ ਹੈ ਕਿ ਨਹੀਂ ਲਏ। ਗੱਡੀ ਤਾਂ ਸਮੇਂ ਤੇ ਪਹੁੰਚ ਜੂਗੀ, ਗੱਡੀ ਸਮੇਂ ਤੇ ਪਹੁੰਚ ਕੇ ਕੀ ਕਰੂਗੀ? ਜੇ ਉੱਥੇ ਗੰਢ ਧੁੱਪ ਹੋਣੀ ਹੈ, ਜੇ ਉੱਥੇ ਪੀੜਤ ਪੱਖ ਦੇ ਖਿਲਾਫ ਖੜ੍ਹਾ ਹੋਣਾ ਹੈ, ਜੇ ਪੈਸੇ ਲੈ ਕੇ ਰਸੂਖਵਾਨਾਂ ਦੀਆਂ ਜਿਹੜੀਆਂ ਉਹ ਕਰਨੀਆਂ ਨੇ, ਥਾਣੇ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਰਸੂਖਵਾਨ ਨੂੰ ਕੁਰਸੀ ਮਿਲਦੀ ਹੈ, ਦੂਜੇ ਨੂੰ ਕਿਹਾ ਜਾਂਦਾ ਉਹ ਥੰਬੀ ਤੇ ਜਾ ਕੇ ਬਹਿ ਜਾ। ਐਸੀ ਸਥਿਤੀ ਦੇ ਵਿੱਚ ਤੁਸੀਂ ਇਨਸਾਫ ਦੀ ਕਿਵੇਂ ਉਮੀਦ ਲਾਉਂਦੇ ਹੋ? ਇਹ ਸਾਰੀਆਂ ਚੀਜ਼ਾਂ ਨੇ। ਪੰਜਾਬ ਪੁਲਿਸ ਦੇ ਚੰਗੇ ਮੁਲਾਜ਼ਮਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਉਹਨਾਂ ਨੂੰ ਚੰਗੀਆਂ ਜ਼ਿੰਮੇਵਾਰੀਆਂ ਦੇਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਸਮੇਂ ਸਿਰ ਪ੍ਰਮੋਸ਼ਨਾਂ ਦੇਣੀਆਂ ਚਾਹੀਦੀਆਂ ਨੇ ਅਤੇ ਜਿਹੜੀਆਂ ਕਾਲੀਆਂ ਭੇਡਾਂ ਰਲ ਕੇ ਇਸ ਸਿਸਟਮ ਨੂੰ, ਇਸ ਤਾਣੇ ਬਾਣੇ ਨੂੰ ਤਬਾਹ ਕਰਨ ਤੇ ਲੱਗੀਆਂ ਨੇ, ਜਿਹੜੇ ਪੁਲਿਸ ਮੁਲਾਜ਼ਮ ਹਰ ਦਿਨ ਇਹ ਸੋਚਦੇ ਆ ਕਿ ਅੱਜ ਜੇਬ ਕਿੱਥੋਂ ਗਰਮ ਕਰਕੇ ਲੈ ਕੇ ਆਉਣੀ ਹੈ, ਚੌਂਕਾਂ 'ਚ ਖੜ੍ਹੇ ਹੋਣ, ਨਾਕਿਆਂ 'ਤੇ ਖੜ੍ਹੇ ਹੋਣ, ਥਾਣਿਆਂ 'ਚ ਹੋਣ, ਉਹਨਾਂ ਦੀ ਪਛਾਣ ਤਾਂ ਫਿਰ ਕਿਸੇ ਤਰੀਕੇ ਨਾਲ ਕਰਨੀ ਪੈਣੀ ਹੈ। ਇਕੱਲਾ ਵਿਧਾਨ ਸਭਾ 'ਚ ਰਿਪੋਰਟ ਪੇਸ਼ ਕਰਨ ਨਾਲ ਇਸ ਮਾਮਲੇ ਨਾਲ ਨਹੀਂ ਸਿੱਝਿਆ ਜਾ ਸਕਦਾ। ਇਹਦੇ ਲਈ ਰਾਜਨੀਤਿਕ ਇੱਛਾ ਸ਼ਕਤੀ ਦੀ ਲੋੜ ਹੈ ਤੇ ਜਿਹਦੀ ਘਾਟ ਹਜੇ ਬਹੁਤ ਜ਼ਿਆਦਾ।